Ludhiana Information ਦੇਖ ਰਹੇ ਹੋ ਤੁਸੀਂ, ਮੈਂ ਤੁਹਾਨੂੰ ਗੁਪਤਾ। ਅੱਜ ਅਸੀਂ ਆਏ ਹਾਂ ਫੁੱਲਾਂਵਾਲ ਚੌਂਕ ਤੇ। ਤੁਸੀਂ ਦੇਖ ਸਕਦੇ ਹੋ ਭਗਵੰਤ ਮਾਨ ਸਾਹਿਬ ਦਾ ਬੋਰਡ ਲੱਗਿਆ ਹੋਇਆ ਹੈ, ਸਕੂਲ ਆਫ ਐਮੀਨੈਂਸ, ਇੱਕੀਵੀਂ ਸਦੀ ਦੇ ਹੁਨਰਾਂ ਅਤੇ ਮੁਹਾਰਤ ਵਾਲੇ ਸਕੂਲ। ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ, ਪੰਜਾਬ 'ਚ ਸਿੱਖਿਆ ਕ੍ਰਾਂਤੀ ਨੂੰ ਸਮਰਪਿਤ। ਆਹ ਤੁਸੀਂ ਦੇਖ ਸਕਦੇ ਹੋ ਜੀ, ਸਕੂਲ ਆਫ ਐਮੀਨੈਂਸ ਇੱਕ ਸੌ ਅਠਾਰਾਂ ਕਲਾਸਰੂਮ ਹੈਗੇ ਆ। ਆ ਸਕੂਲ ਆਫ ਐਮੀਨੈਂਸ ਅੰਮ੍ਰਿਤਸਰ ਦਿਖਾਇਆ ਗਿਆ ਹੈ। ਸਾਹਮਣੇ ਫੁੱਲਾਂਵਾਲ ਚੌਂਕ ਤੁਸੀਂ ਦੇਖ ਸਕਦੇ ਹੋ। ਜਿੱਥੋਂ ਲੰਘਦੇ ਵੇ ਸੀਗੇ ਤੇ ਇਹ ਬੈਨਰ ਜਿਹਾ ਲੱਗਿਆ ਦਿਖਿਆ, ਸਕੂਲ ਆਫ ਐਮੀਨੈਂਸ। ਆ ਤੁਸੀਂ ਦੇਖ ਸਕਦੇ ਹੋ, ਸ਼੍ਰੀ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ। ਭਗਵੰਤ ਮਾਨ ਸਾਹਿਬ ਵੀ ਵਧੀਆ ਕੰਮ ਕਰ ਰਹੇ ਹੋ, ਇਦਾਂ ਹੀ ਵਧੀਆ ਕੰਮ ਕਰਦੇ ਰਹੋ। ਆ ਤੁਸੀਂ ਦੇਖ ਸਕਦੇ ਹੋ ਸਕੂਲ ਆਫ ਐਮੀਨੈਂਸ ਦਾ ਲੱਗਿਆ ਹੋਇਆ ਬੈਨਰ, ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ। ਭਗਵੰਤ ਮਾਨ ਸਾਹਿਬ ਵਧੀਆ ਕੰਮ ਕਰ ਰਹੇ ਹੈ, ਬਿਜਲੀ ਮੁਫਤ ਦੇ ਰਹੇ ਹੈ, ਬੱਚਿਆਂ ਨੂੰ ਸਕੂਲ ਆਫ ਐਮੀਨੈਂਸ ਖੋਲ ਕੇ ਦੇ ਰਹੇ ਹੈ, ਇਨਫਰਾਸਟ੍ਰਕਚਰ ਵੀ ਆ ਰਿਹਾ ਹੈ ਤੇ ਜਗ੍ਹਾ ਜਗ੍ਹਾ ਤੇ ਬੈਨਰ ਲੱਗੇ ਹੁੰਦੇ ਨੇ। ਫੁੱਲਾਂਵਾਲ ਚੌਂਕ ਅਸੀਂ ਖੜੇ ਹੋਏ ਆ। ਆਹ ਤੁਸੀਂ ਦੇਖ ਸਕਦੇ ਹੋ ਸਕੂਲ ਆਫ ਐਮੀਨੈਂਸ the board ਜਾਂ ਬੈਨਰ ਤੁਸੀਂ ਕਹਿ ਸਕਦੇ ਆ ਲੱਗਿਆ ਹੋਇਆ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਲੋਕਾਂ ਨੂੰ ਪਤਾ ਲੱਗੇ ਕਿ ਭਗਵੰਤ ਮਾਨ ਸਾਹਿਬ ਵਧੀਆ ਕੰਮ ਕਰ ਰਹੇ ਆ। ਇਦਾਂ ਹੀ ਕੰਮ ਕਰਦੇ ਰਹਿਣ। ਸਕੂਲ ਆਫ ਐਮੀਨੈਂਸ ਬੱਚਿਆਂ ਨੂੰ ਪੜ੍ਹਾਈ ਵਾਸਤੇ ਵਧੀਆ ਵਧੀਆ ਬੈਂਚ ਮਿਲਦੇ ਹੈਗੇ ਆ, ਗਰੀਬ ਅਮੀਰ ਸਾਰੇ ਬੱਚੇ ਪੜ੍ਹ ਸਕਦੇ ਆ। ਸਕੂਲ ਆਫ ਐਮੀਨੈਂਸ ਤੁਹਾਨੂੰ ਦਿਖਾਇਆ ਜਿਵੇਂ ਬੈਂਚ ਹੈਗਾ। ਇਦਾਂ ਹੀ ਭਗਵੰਤ ਮਾਨ ਸਾਹਿਬ ਕੰਮ ਕਰਦੇ ਰਹਿਣ।